Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਕੋਈ ਖਬਰਾਂ ਜਾਂ ਕੋਈ ਮੁੱਦੇ ਅੱਜ ਦੇ ਸਾਂਝੇ ਨਹੀਂ ਕਰਨੇ। ਅੱਜ ਤੁਹਾਡੇ ਨਾਲ ਇੱਕ ਮੁਲਾਕਾਤ ਸਾਂਝੀ ਕਰਨੀ ਹੈ। ਅੱਜ ਅਸੀਂ ਗੱਲਬਾਤ ਕਰਨੀ ਹੈ ਡਾਕਟਰ ਸ਼ਿੰਦਰ ਪੁਰੇਵਾਲ ਹੋਣਾ ਦੇ ਨਾਲ। ਡਾਕਟਰ ਸ਼ਿੰਦਰ ਪੁਰੇਵਾਲ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ, ਕੈਨੇਡਾ ਦੇ ਵਿੱਚ ਕੁਇੰਟਨ ਪੋਲੀਟੈਕਨਿਕ ਯੂਨੀਵਰਸਿਟੀ ਦੇ ਵਿੱਚ ਪੋਲੀਟੀਕਲ ਸਾਇੰਸ ਦੇ ਪ੍ਰੋਫੈਸਰ ਨੇ। ਸਾਬਕਾ ਜਿਹੜੇ ਉਹ ਸਿਟੀਜ਼ਨਸ਼ਿਪ ਦੇ ਜੱਜ ਰਹਿ ਚੁੱਕੇ ਨੇ। ਉਹਨਾਂ ਦੇ ਨਾਲ ਅਸੀਂ ਅਮਰੀਕਾ ਦੇ ਇਲੈਕਸ਼ਨ ਪ੍ਰੋਸੈਸ ਬਾਰੇ ਗੱਲਬਾਤ ਕੀਤੀ ਹੈ। ਆਇਓਵਾ ਕਾਕਸਸ ਹੋ ਕੇ ਹਟਿਆ, ਇੱਥੇ ਰਾਸ਼ਟਰਪਤੀ ਚੁਣਿਆ ਕਿੱਦਾਂ ਜਾਂਦਾ, ਜਿਹੜਾ ਸੈਨੇਟ ਕੀ ਆ, ਹਾਊਸ ਆਫ ਰਿਪਰੈਜ਼ੈਂਟੇਟਿਵ ਕੀ ਆ, ਇਲੈਕਟੋਰਲ ਕਾਲਜ ਕੀ ਆ, ਕਿਹੜੀ ਪਾਰਟੀ ਦੇ ਵਿੱਚ ਉਮੀਦਵਾਰ ਕਿੱਦਾਂ ਚੁਣਦੇ ਆ, ਕਾਕਸਸ ਕੀ ਹੁੰਦੇ ਆ, ਪ੍ਰਾਇਮਰੀਜ਼ ਕੀ ਨੇ, ਮੁੱਢਲੇ ਰੂਪ ਦੇ ਸਮਝਣ ਦੇ ਲਈ ਡਾਕਟਰ ਸ਼ਿੰਦਰ ਪੁਰੇਵਾਲ ਹੋਣਾ ਨਾਲ ਗੱਲਬਾਤ ਕੀਤੀ ਹੈ। ਆਓ ਦੇਖਦੇ ਹਾਂ ਉਹਨਾਂ ਨਾਲ ਕੀਤੀ ਅੱਜ ਦੀ ਗੱਲਬਾਤ। ਡਾਕਟਰ ਸਾਹਿਬ, ਇਲੈਕਟੋਰਲ ਕਾਲਜ ਤੇ ਹਾਊਸ ਆਫ ਰੈਪ ਇਹ ਇੱਕ ਚੀਜ਼ ਹੋਈ ਜਾਂ ਇਹ ਅਲੱਗ-ਅਲੱਗ ਆ?
ਨਹੀਂ, ਇਹ ਤਾਂ ਬਹੁਤ ਟੈਂਪਰੇਰੀ ਬੰਦੇ ਆ।
ਜਿਹੜੇ ਇਲੈਕਟੋਰਲ ਕਾਲਜ?
ਜਿਹੜਾ ਇਲੈਕਟੋਰਲ ਕਾਲਜ ਬਹੁਤ ਟੈਂਪਰੇਰੀ ਆ। 4 ਨਵੰਬਰ ਨੂੰ ਇਹਨਾਂ ਨੂੰ ਚੁਣਦੇ ਆ, ਬੰਦਿਆਂ ਨੂੰ ਚੁਣਦੇ, ਪਾਰਟੀਆਂ ਨੂੰ ਪੁੱਛਦੇ ਆ।
ਅੱਛਾ ਜੀ।
ਜਦੋਂ ਇਲੈਕਸ਼ਨ ਹੋਣੀ ਆ ਨਾ, ਉਹਨਾਂ ਨੇ ਪਾਰਟੀ ਨੂੰ, ਟਰੰਪ ਦੇ ਬੰਦਿਆਂ ਨੂੰ ਪੁੱਛਣਗੇ ਵੀ ਤੁਸੀਂ ਜਿੱਦਾਂ ਵਾਸ਼ਿੰਗਟਨ ਦੇ ਵਿੱਚ 12 ਆ ਅਤੇ ਕੈਲੀਫੋਰਨੀਆ ਦੇ ਵਿੱਚ 55 ਆ, ਉਹ ਕਹਿਣਗੇ 55 ਬੰਦਿਆਂ ਦੇ ਸਾਨੂੰ ਨਾਂ ਦਿਓ ਜਿਹੜੇ ਤੁਹਾਡੇ ਇਲੈਕਟੋਰਲ ਕਾਲਜ 'ਤੇ ਹੋਣੇ ਆ।
ਹਾਂਜੀ ਜੀ।
ਉਹਨਾਂ ਨੂੰ ਕਿਸੇ ਨੂੰ, ਤੁਹਾਨੂੰ ਜਾਂ ਸਾਨੂੰ ਨਹੀਂ ਉਹਨਾਂ ਦੇ ਨਾਂ ਪਤਾ ਹੁੰਦਾ, ਉਹ ਇਲੈਕਸ਼ਨ ਕਮਿਸ਼ਨ ਨੂੰ ਪਤਾ ਹੁੰਦਾ ਅਤੇ ਜਾਂ ਉਹ ਟਰੰਪ ਨੂੰ ਪਤਾ ਹੋਣਾ, ਟਰੰਪ ਦੀ ਟੀਮ ਨੂੰ ਪਤਾ ਹੋਣਾ।
ਅੱਛਾ ਜੀ। ਤੇ ਵੋਟ ਬੈਲਟ ਤੇ ਉਹਨਾਂ ਦਾ ਨਾਂ ਨਹੀਂ ਹੋਣਾ?
ਨਹੀਂ, ਬੈਲਟ 'ਤੇ ਉਹਨਾਂ ਦਾ ਨਾਂ ਨਹੀਂ, ਬੈਲਟ 'ਤੇ ਟਰੰਪ ਦਾ ਨਾਂ ਹੋਣਾ ਤਾਂ ਬਾਈਡਨ ਦਾ ਨਾਂ ਹੋਣਾ, ਪਰ ਟੈਕਨੀਕਲੀ ਵੋਟ ਉਹ ਇਲੈਕਟੋਰਲ ਕਾਲਜ ਨੂੰ ਪੈ ਰਹੀ ਆ, ਜਿਹੜੇ ਜਿਹਨਾਂ ਬੰਦਿਆਂ ਦੇ ਨਾਂ ਇਲੈਕਸ਼ਨ ਕਮਿਸ਼ਨ ਦੇ ਕੋਲ ਆ।
ਅੱਛਾ ਜੀ। ਜੀ
ਜਿਹੜੀ 4 ਨਵੰਬਰ ਵਾਲੀ ਇਲੈਕਸ਼ਨ ਹੋਣੀ ਆ, ਇਹਨਾਂ ਦੋਹਾਂ ਨੂੰ ਵੋਟ ਨਹੀਂ, ਨਾ ਬਾਈਡਨ ਨੂੰ ਪੈ ਰਹੀ ਹੈ ਨਾ ਟਰੰਪ ਨੂੰ ਪੈ ਰਹੀ ਹੈ।
ਜੀ ਜੀ ਜੀ
ਇਹਨਾਂ ਦੇ ਨਾਂ 'ਤੇ ਇਲੈਕਟੋਰਲ ਕਾਲਜ ਇੱਕ ਜਿਹੜਾ ਇਲੈਕਟ ਹੋ ਰਿਹਾ ਅਤੇ ਉਹ ਅਸੀਂ ਵੋਟ ਉਹਨਾਂ ਨੂੰ ਪਾਉਣੇ ਆ ਅਤੇ ਉਹਨਾਂ ਬੰਦਿਆਂ ਦੇ ਨਾਂ ਇਹਨਾਂ ਦੇ ਕੋਲ ਨੇ।
ਠੀਕ ਹੈ ਜੀ।
ਹੁਣ ਤਕਰੀਬਨ ਸਾਰਿਆਂ ਸਟੇਟਸ ਨੇ ਇਹ ਕਰ ਦਿੱਤਾ ਕਿ ਜੇ ਭਾਵੇਂ ਤੁਸੀਂ ਭਾਵੇਂ ਟਰੰਪ ਵੱਲੋਂ ਚੁਣੇ ਜਾਓ, ਉਹਨਾਂ ਨੇ ਆਪਣੇ ਬੜੇ ਲੋਇਲ ਬੰਦਿਆਂ ਦੇ ਨਾਂ ਦਿੰਦੇ ਆ ਵੀ, ਪਰ ਉਹਨਾਂ ਨੇ ਸਟੇਟਸ ਨੇ ਇਹ ਕਾਨੂੰਨ ਬਣਾਏ ਆ ਵੀ ਤੁਸੀਂ 4 ਨਵੰਬਰ ਤੋਂ ਬਾਅਦ ਆਪਣਾ ਮਨ ਬਦਲ ਵੀ ਸਕਦੇ ਆ,
ਜੀ। ਹੂੰ ਹੂੰ ਹੂੰ। ਪਾਰਟੀ ਬਦਲ ਸਕਦੇ?
ਜਿਹੜੀ ਮਰਜ਼ੀ ਪਾਰਟੀ ਨੂੰ ਤੁਸੀਂ ਵੋਟ ਪਾ ਦਿਓ। ਤੁਸੀਂ ਭਾਵੇਂ ਇਲੈਕਟ ਹੋਏ ਹੋਵੋ ਡੈਮੋਕ੍ਰੈਟਿਕ ਪਾਰਟੀ ਵੱਲੋਂ, ਪਰ 5 ਨੂੰ ਤੁਸੀਂ ਕਹਿੰਦੇ ਮੇਰਾ ਦਿਲ ਨਹੀਂ ਚਾਹੁੰਦਾ ਕਿ ਬਾਈਡਨ ਨੂੰ ਵੋਟ ਪਾਵਾਂ ਮੈਂ।
ਅੱਛਾ ਜੀ।
ਹੁਣ ਇਹ ਬੰਦੇ ਟੈਂਪਰੇਰੀ ਆ, ਇਹ 4 ਨਵੰਬਰ ਨੂੰ ਚੁਣੇ ਆ। ਇਹਨਾਂ ਨੇ ਦਸੰਬਰ ਦੇ ਵਿੱਚ ਕੋਈ ਡੇਟ ਰੱਖਣੀ ਆ ਉਹਨਾਂ ਨੇ ਵਾਸ਼ਿੰਗਟਨ DC ਦੇ ਵਿੱਚ। ਉੱਥੇ ਜਿਹੜਾ ਥੱਲੇ ਵਾਲੇ ਸਦਨ ਦਾ, ਹਾਊਸ ਆਫ ਰੈਪਸ the speaker ਹੁੰਦਾ, ਉਹਦੀ ਚੇਅਰਮੈਨਸ਼ਿਪ ਹੋਣੀ ਆ। ਉਹਨਾਂ ਨੇ ਜਿੱਥੇ ਜਿੰਨੇ ਵੀ ਇਲੈਕਟੋਰਲ ਕਾਲਜ ਦੇ ਬੰਦੇ ਹੋਏ, ਕੱਲੀ ਕੱਲੀ ਸਟੇਟ ਦੇ ਕੋਲ, 50 ਸਟੇਟ ਦੇ ਕੋਲ ਜਿੰਨੇ ਵੀ ਪਾਰਲੀਮੈਂਟ ਦੇ ਵਿੱਚ ਮੈਂਬਰ ਆ, ਓਨੇ ਹੀ ਉਹਨਾਂ ਨੇ ਬੰਦੇ ਭੇਜਣੇ ਆ ਇਲੈਕਟੋਰਲ ਕਾਲਜ ਦੇ।
ਅੱਛਾ ਜੀ, ਹੁਣੇ ਓਨੇ ਹੀ।
ਹੋਣੇ ਓਨੇ ਹੀ ਆ। ਟੋਟਲ ਇਹਨਾਂ ਦਾ 435 ਹਾਊਸ ਆਫ ਰੈਪਸ ਦੇ ਆ, 100 ਸੈਨੇਟਰ ਆ, 535 ਬਣਦੇ ਆ। ਪਰ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨ ਦਾ ਕਰਕੇ ਵਾਸ਼ਿੰਗਟਨ DC ਜਿਹੜਾ ਆਪਣੇ ਆਪ ਦੇ ਵਿੱਚ ਨਾ ਸਟੇਟ ਆ,
ਅੱਛਾ ਜੀ,
ਕਿਸੇ ਸਟੇਟ ਦੇ ਨਾਲ ਸੰਬੰਧ ਨਹੀਂ, ਉਹ ਇਕੱਲਾ ਇੱਕ ਸ਼ਹਿਰ ਆ ਬਸ, ਜਿਹੜੀ ਇਹਨਾਂ ਦੀ ਕੈਪੀਟਲ ਆ, ਜਿੱਦਾਂ ਪਹਿਲਾਂ ਸਾਡੇ ਦਿੱਲੀ ਹੁੰਦਾ ਸੀ।
ਜੀ ਜੀ ਜੀ
ਹੁਣ ਉਹਦੇ ਵਿੱਚੋਂ ਨਾ ਵਿਚਾਰਿਆਂ ਦੇ ਕੋਲ ਸੈਨੇਟਰ ਆ ਤੇ ਨਾ ਉਹਨਾਂ ਦੇ ਕੋਲ ਕਾਂਗਰਸਮੈਨ ਹੈ ਕੋਈ।
ਅੱਛਾ ਜੀ।
ਆਪ ਸਿੱਧੇ ਤੌਰ ਤੇ। ਤੇ ਉਹਨਾਂ ਨੂੰ ਉਹਨਾਂ ਨੇ ਤਿੰਨ ਦਿੱਤੇ ਇਲੈਕਟੋਰਲ ਕਾਲਜ ਦੇ ਮੈਂਬਰ, ਵੀ ਤੁਸੀਂ ਵੀ ਤਿੰਨ ਬੰਦੇ ਭੇਜ ਦਿਓ ਇੱਥੋਂ
ਰਾਸ਼ਟਰਪਤੀ ਚੁਣਨ ਲਈ।
ਰਾਸ਼ਟਰਪਤੀ ਚੁਣਨ ਲਈ। ਤੇ ਇਹ 538 ਹੋ ਜਾਂਦੇ ਆ ਇਹਨਾਂ ਦਾ ਟੋਟਲ। 538 ਦੇ ਵਿੱਚੋਂ ਜਿਹੜਾ ਵੀ ਕੈਂਡੀਡੇਟ 270 ਲੈ ਗਿਆ, 269 ਬਣਦਾ ਨਾ ਜੇ ਤੁਸੀਂ ਦੋ ਨਾਲ ਡਿਵਾਈਡ ਕਰਦੇ ਆ, ਤਾਂ 270 ਮਤਲਬ ਮੈਜੋਰਟੀ ਹੋ ਗਈ। ਮੈਜੋਰਟੀ 270 ਜਿਹਨੇ ਨੰਬਰ ਲੈ ਲਏ, ਉਹ ਬੰਦਾ ਜਿੱਤ ਗਿਆ। ਜਦੋਂ ਇਹਨਾਂ ਨੇ ਇਲੈਕਟੋਰਲ ਕਾਲਜ ਨੇ ਜਿਹੜੇ ਬੰਦੇ ਚੁਣੇ ਆ, ਇਹ ਜਦੋਂ ਜਾਂਦੇ ਵਾਸ਼ਿੰਗਟਨ DC ਦੇ ਵਿੱਚ, ਵੋਟ ਪਾਤੀ ਦਸੰਬਰ ਦੇ ਵਿੱਚ ਜਾ ਕੇ, ਉਹ 'ਤੇ ਲਿਖ ਦਿੱਤਾ ਵੀ ਤੁਸੀਂ ਮੈਂ ਇਸ ਕੈਂਡੀਡੇਟ ਨੂੰ ਵੋਟ ਪਾਉਣਾ। ਕਈ ਵਾਰੀ ਤਾਂ ਉਹ ਬੰਦਾ ਖੜਾ ਵੀ ਨਹੀਂ ਹੁੰਦਾ ਜਿਹਨੂੰ ਵੋਟ ਪਾਏ ਆਉਂਦੇ ਆ, ਕਈ ਵਾਰੀ ਇੱਦਾਂ ਵੀ ਹੋਈ ਆ।
ਮਤਲਬ ਜੀ?
ਮਤਲਬ ਇਹ ਹੈ, ਇਲੈਕਟੋਰਲ ਕਾਲਜ ਦਾ ਬੰਦਾ ਉਹਦਾ ਮਨ ਆ, ਮੈਂ ਜਾ ਕੇ ਉੱਥੇ ਲਿਖਦਾ ਮੈਂ ਮੋਦੀ ਨੂੰ ਵੋਟ ਪਾਉਣਾ, ਮੈਨੂੰ ਕੋਈ ਕੁਛ ਨਹੀਂ ਕਹਿ ਸਕਦਾ, ਮੈਂ ਤਾਂ ਇਲੈਕਟਡ ਬੰਦਾ ਹਾਂ।
ਜੀ ਜੀ
ਮੇਰੀ ਹਾਂ ਜਾਇਆ ਜਾਣੀ ਵੋਟ ਜੁਦੀ ਗੱਲ ਹੈ, ਪਰ ਇਹ ਮੈਨੂੰ ਹੱਕ ਆ।
ਪਾ ਸਕਦਾ, ਠੀਕ।
ਮੈਂ ਹੋ ਸਕਦਾ ਮੈਨੂੰ ਟਰੰਪ ਨੇ ਚੁਣਿਆ ਹੋਵੇ ਤਾਂ ਉੱਥੇ ਜਾ ਕੇ ਮੈਂ ਕਹਿੰਦਾ ਮੈਂ ਬਾਈਡਨ ਨੂੰ ਚੁਣਨਾ। ਇਹ ਵੀ ਇੱਦਾਂ ਇਹਨਾਂ ਨੂੰ ਅਨਫੇਥਫੁਲ ਡੈਲੀਗੇਟਸ ਕਹਿੰਦੇ ਕਿ ਬਹੁਤ ਘੱਟ ਹੁੰਦਾ ਪਰ ਹੁੰਦਾ ਹੈ।
ਹੋ ਸਕਦਾ।
ਹੋ ਸਕਦਾ ਵੀ ਆ, ਹੁੰਦਾ ਵੀ ਆ।
ਅੱਛਾ ਜੀ।
ਆ ਪਿਛਲੀ ਇਲੈਕਸ਼ਨ ਦੇ ਵਿੱਚ ਹੀ ਇੱਥੋਂ ਵਾਸ਼ਿੰਗਟਨ ਦੇ ਵਿੱਚੋਂ, ਸਾਡੇ ਗੁਆਂਢੀ ਸੂਬੇ ਦੇ ਵਿੱਚੋਂ ਹੀ, ਇਹਨਾਂ ਦੇ ਇੱਕ ਡੈਲੀਗੇਟ ਮੁੱਕਰ ਗਿਆ ਸੀ, ਮੈਂ ਨਹੀਂ ਉਹਨੂੰ ਟਰੰਪ ਨੂੰ ਵੋਟ ਪਾਉਣੀ। ਹੁਣ ਉੱਥੇ ਜਾ ਕੇ ਤੁਸੀਂ ਇਹਨਾਂ ਬੰਦਿਆਂ ਦੇ ਪਹਿਲੀ ਤਾਂ ਗੱਲ ਦੇਖੋ ਕਿ ਇਹ ਜਿਹੜੇ ਵੀ ਕੈਂਡੀਡੇਟ ਨੇ ਆਪਣੇ ਬੰਦਿਆਂ ਦੇ ਨਾਂ ਦਿੱਤੇ ਆ, ਉਹ ਬਹੁਤ ਲਾਇਲ ਹੁੰਦੇ ਪਾਰਟੀ ਦੇ। ਮਤਲਬ ਤੁਸੀਂ can you imagine ਵੀ ਉਹ ਕਿਸੇ ਹੋਰ ਬੰਦੇ ਨੂੰ ਰੱਖ ਦੇਣਗੇ। ਹੁਣ ਉਹਦਾ ਮਨ ਬਦਲ ਜਾਵੇ ਬਾਅਦ ਦੇ ਵਿੱਚ, ਇਹ ਤੁਸੀਂ ਕੁਛ ਨਹੀਂ ਕਰ ਸਕਦੇ।
ਹੁਣ ਇਹਨਾਂ ਬੰਦਿਆਂ ਦੀ ਇਹ ਬੰਦੇ ਖਤਮ ਆ। ਇਹ ਇਲੈਕਟੋਰਲ ਕਾਲਜ ਦੇ ਬੰਦੇ ਸਿਰਫ ਨਵੰਬਰ ਤੇ ਦਸੰਬਰ 'ਚ ਹੀ ਆ।
ਅੱਛਾ ਜੀ, ਉਹ ਤੋਂ ਬਾਅਦ
ਦਸੰਬਰ 'ਚ ਇਹਨਾਂ ਨੇ ਵੋਟ ਪਾ ਕੇ ਆ ਗਏ ਘਰਾਂ ਨੂੰ, ਤਾਂ ਇਹਨਾਂ ਦੀ ਹੁਣ ਕੀਮਤ ਕੋਈ ਨਹੀਂ, ਇਹ ਖਤਮ ਹੈ। ਇਲੈਕਟੋਰਲ ਕਾਲਜ ਜਿਹੜਾ ਖਤਮ ਹੈ। ਹੁਣ ਇਹਨਾਂ ਦੀਆਂ ਵੋਟਾਂ ਪਾ ਕੇ ਰੱਖੀਆਂ ਆ ਉੱਥੇ ਬੰਦ, ਤਾਂ ਇਹਨਾਂ ਨੂੰ ਖੋਲ੍ਹਦੇ ਆ ਜਨਵਰੀ ਦੇ ਵਿੱਚ।
ਇੱਕ ਡਾਕਟਰ ਸਾਹਿਬ, ਇੱਥੇ ਮੈਂ ਰੋਕ ਰਿਹਾ ਤੁਹਾਨੂੰ। ਇੱਕ ਹੋਰ ਕਹਿੰਦੇ ਹੁੰਦੇ ਵੀ ਜਿੱਧਰ ਮੈਜੋਰਿਟੀ ਹੋ ਜਾਵੇ, ਉਹ ਸਟੇਟ ਦੀਆਂ ਸਾਰੀਆਂ ਵੋਟਾਂ ਹੀ ਉਸ ਪਾਸੇ ਚਲੇ ਜਾਂਦੀਆਂ ਬਈ।
ਇਹ ਸਿਸਟਮ ਇਹਨਾਂ ਨੇ ਆਪ ਹੀ ਰੱਖਿਆ ਆ।
ਇਹ ਕੀ ਹੁੰਦਾ ਜੀ?
ਇਹ ਇੱਦਾਂ ਆ ਵੀ ਜਿੱਦਾਂ ਕੈਲੀਫੋਰਨੀਆ ਦੀ ਅਸੀਂ ਗੱਲ ਕਰ ਲੈਂਦੇ, 55 ਵੋਟਾਂ ਆ ਉਹਨਾਂ ਦੀਆਂ।
ਹਾਂਜੀ
ਜਿਹੜਾ ਵੀ 50% ਵਨ ਲੈ ਜਾਂਦਾ ਉੱਥੇ ਡੈਲੀਗੇਟਸ, ਮਤਲਬ ਇਲੈਕਸ਼ਨ ਦੇ ਵਿੱਚ। ਹੁਣ ਵੋਟ ਪਈ ਆ ਉੱਥੇ, ਮੰਨੋ ਵੀ 15 ਮਿਲੀਅਨ ਲੋਕਾਂ ਨੇ ਵੋਟ ਪਾਤੀ, ਉਹਦੇ ਵਿੱਚੋਂ 750 ਮਿਲੀਅਨ ਪਲੱਸ 1 ਟਰੰਪ ਆਪਣੇ ਬਾਈਡਨ ਲੈ ਗਿਆ।
ਜੀ।
ਤੇ ਨਹੀਂ, ਉਹ ਆਮ ਵੋਟਾਂ ਜਿਹੜੀਆਂ ਪਈਆਂ ਆ, ਉਹ 55 ਦੀਆਂ 55 ਹੀ ਉਹਨੂੰ ਜਾਣੀਆਂ ਸਾਰੀਆਂ।
ਇਲੈਕਟਰਲ ਕਾਲਜ ਵਾਲੀ? ਅੱਛਾ ਜੀ, ਜੀ, ਸਾਰੀ।
ਕੁਛ ਇੱਕ ਸੂਬਿਆਂ ਨੇ, ਬਿਲਕੁਲ ਥੋੜ੍ਹਿਆਂ ਜਿਹਿਆਂ ਨੇ ਕੀਤੀ ਆ ਕਿ ਜੇ ਤੁਹਾਨੂੰ 45% ਵੋਟ ਪਈ ਆ ਤਾਂ 45% ਇਲੈਕਟੋਰਲ ਡੈਲੀਗੇਟਸ ਓਨੇ ਹੀ ਮਿਲਣਗੇ।
ਜੀ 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 ਜੀ
ਜੇ ਤੁਹਾਨੂੰ ਮੈਜੋਰਟੀ ਮਿਲੀ ਹੈ, ਤੁਹਾਨੂੰ ਮੈਜੋਰਟੀ ਡੈਲੀਗੇਟਸ ਮਿਲਣਗੇ।
ਜੀ
ਪਰ ਜ਼ਿਆਦਾ ਸਟੇਟਸ ਨੇ ਅਜੇ ਤਾਈਂ ਇਹੀ ਰੱਖਿਆ ਆ।
ਹੂੰ
ਉਹ ਦੋਹਾਂ ਦੇ ਹੱਕ ਦੇ ਵਿੱਚ ਆ, ਕਿਉਂਕਿ ਜਿੱਦਾਂ ਟੈਕਸਸ ਦੇ ਵਿੱਚ 38 ਆ, 38 ਡੈਲੀਗੇਟਸ, ਉਹ ਰਿਪਬਲਿਕਨ ਪਾਰਟੀ ਨੂੰ ਲੱਗਦਾ ਕਿ ਅਸੀਂ ਜਿੱਤ ਜਾਣੀ ਸਟੇਟ, ਅਤੇ ਉਸ 38 ਦੇ 38 ਸਾਨੂੰ ਆਉਣੇ ਆ।
ਜੀ ਜੀ ਹੂੰ
ਅਤੇ ਡੈਮੋਕਰੇਟਸ ਪਾਰਟੀ ਦੇ ਹੱਕ ਦੇ ਵਿੱਚ ਇਸ ਕਰਕੇ ਆ, ਇਹ ਸੋਚਦੇ ਵੀ ਕੈਲੀਫੋਰਨੀਆ ਸਾਡੇ ਕੋਲ ਆ, ਕੈਲੀਫੋਰਨੀਆ ਦੇ 55 ਆ।
ਜੀ
ਸੋ ਦੋਹਾਂ ਪਾਰਟੀਆਂ ਦਾ ਹਿੱਤ ਇੱਦਾਂ ਦਾ ਹੋਇਆ ਹੈ ਨਾ, ਇਹ ਚੇਂਜ ਨਹੀਂ ਕਰਨਾ ਚਾਹੁੰਦੇ।
ਜੀ
ਬਿਲਕੁਲ ਛੋਟੀਆਂ ਛੋਟੀਆਂ ਸਟੇਟਸ ਨੇ ਚੇਂਜ ਕੀਤਾ ਹੈ ਇਹ, ਪਰ ਵੱਡੀਆਂ ਸਟੇਟਸ ਇੱਦਾਂ ਹੀ ਰੱਖਣਾ ਚਾਹੁੰਦੀਆਂ ਕਿ ਇਹ ਜਿਹੜਾ ਸਿਸਟਮ ਆ ਇਹ ਇੱਦਾਂ ਹੀ ਰੱਖੀਏ ਤਾਂ ਕਿ ਸਾਨੂੰ ਫਾਇਦਾ ਹੋਵੇ।
ਜੀ ਜੀ,
ਹੁਣ ਇਲੈਕਟੋਰਲ ਕਾਲਜ ਦੇ ਵਿੱਚੋਂ ਦੇਖੋ, ਜਿੰਨੇ ਉਹਨਾਂ ਦੀ ਪਾਰਲੀਮੈਂਟ ਦੇ ਮੈਂਬਰ ਆ, ਓਨੇ ਹੀ ਇਲੈਕਟੋਰਲ ਕਾਲਜ ਦੇ ਮੈਂਬਰ ਆ।
ਬਿਲਕੁਲ, ਹੂੰ
ਤਿੰਨ ਤਿੰਨ ਵਾਸ਼ਿੰਗਟਨ DC ਨੂੰ ਵੱਖਰੇ ਦਿੱਤੇ ਆ, 538 ਦੇ 538 ਆ।
ਜੀ
ਪਰ ਇਹ ਵਿਚਾਰੇ ਨਵੰਬਰ ਦਸੰਬਰ 'ਚ ਹੀ ਆ, ਪਰ ਉਸ ਵੇਲੇ ਇਹਨਾਂ ਤੋਂ ਅਥਾਹ ਪਾਵਰ ਆ,
ਜੀ ਹੂੰ
ਕਿਉਂਕਿ ਕੀ ਇਹਨਾਂ ਨੇ ਉਸੇ ਹੀ ਕੈਂਡੀਡੇਟ ਨੂੰ ਵੋਟ ਪਾਉਣੀ ਆ ਜਾਂ ਨਹੀਂ ਪਾਉਣੀ, ਇਹ ਇਹਨਾਂ 'ਤੇ ਨਿਰਭਰ ਕਰਦਾ।
ਜੀ
ਜੇ ਮੈਨੂੰ ਉਹਨਾਂ ਨੇ ਵਾਸ਼ਿੰਗਟਨ ਤੋਂ ਚੁਣ ਕੇ ਭੇਜਿਆ ਨਾ ਇਲੈਕਟੋਰਲ ਕਾਲਜ ਦਾ ਮੈਂਬਰ, ਤਾਂ ਉਹ 2 ਮਹੀਨੇ 'ਚ ਮੈਂ ਜਿੰਨੀ ਵਾਰੀ ਮਰਜ਼ੀ ਮਨ ਬਦਲਾਂ।
ਜੀ।
ਹੋ ਸਕਦਾ ਮੈਂ ਕਹਾਂ ਕਿ ਮੈਂ ਤਾਂ ਕਿਊਬਾ ਦੇ ਕਿਸੇ ਲੀਡਰ ਨੂੰ ਵੋਟ ਪਾਉਣੀ ਹੈ,
ਉਹ ਉਮੀਦਵਾਰ ਵੀ ਨਹੀਂ।
ਉਹ ਕੋਈ ਨਹੀਂ, ਕੁਛ ਨਹੀਂ, ਉਹ ਮੈਂ ਨਾਂ ਲਿਖਣਾ ਉਹ 'ਤੇ ਪਰਚੀ 'ਤੇ ਲਿਖ ਕੇ ਆ ਗਿਆ। ਹਾਂ, ਉਹ ਪਰਚੀ ਮੇਰੀ ਜਾਇਆ ਜਾਣੀ, ਇਹ ਜੁਦੀ ਗੱਲ ਹੈ, ਅਲੱਗ ਗੱਲ ਹੈ, ਪਰ ਫਰੀਡਮ ਹੈ ਮੇਰੀ।
ਇਹ ਤਾਂ ਗੱਲ ਮੰਨਦੇ। ਤੇ ਇਹ ਬੰਦੇ ਦੀ ਫਰੀਡਮ ਹੈ। ਉਹ ਕਹਿੰਦਾ ਕਿ ਮੈਂ ਨਹੀਂ, ਕਿ ਮੈਂ ਜਿਹਨੇ ਮੈਨੂੰ ਚੁਣਿਆ ਮੈਂ ਨਹੀਂ ਉਹਨਾਂ ਸਹਿਮਤ, ਮੇਰਾ ਮਨ ਬਦਲ ਗਿਆ।
ਜੀ।
ਪਰ ਇੱਦਾਂ ਦਾ ਬਹੁਤ ਹੀ ਘੱਟ ਹੁੰਦਾ, ਅਸੀਂ ਹੁੰਦਾ ਆ, ਹੋ ਸਕਦਾ ਆ।
ਜੀ।
ਪਰ ਨਾਰਮਲੀ ਜਿਹੜੇ ਬੰਦੇ ਟਰੰਪ ਨੇ ਚੁਣੇ ਆ ਉਹਨਾਂ ਨੇ ਟਰੰਪ ਨੂੰ ਵੋਟ ਪਾਉਣੀ ਆ, ਜਿਹੜੇ ਬੰਦੇ ਬਾਈਡਨ ਨੇ ਚੁਣੇ ਉਹਨਾਂ ਨੇ ਬਾਈਡਨ ਨੂੰ ਵੋਟ ਪਾਉਣੀ।
ਇਹ ਚਲੋ, ਇਹ ਹੁਣ ਰਾਸ਼ਟਰਪਤੀ ਚੁਣ ਲਿਆ ਉਹਨਾਂ ਨੇ, ਉਹਨਾਂ ਦਾ ਕੰਮ ਖਤਮ ਹੋ ਗਿਆ ਇਲੈਕਟੋਰਲ ਕਾਲਜ ਦਾ। ਹੁਣ ਜਿਹੜੇ ਹਾਊਸ ਆਫ ਰੈਪ ਤੇ ਜਿਹੜੇ ਸੈਨੇਟ ਆ, ਇਹਨਾਂ ਦਾ ਫਿਰ ਕੀ ਰੋਲ ਹੁੰਦਾ ਅੱਗੇ ਸਰਕਾਰ ਦੇ ਵਿੱਚ, ਜਾਂ ਜਿਹੜੀ ਮਿਡ ਟਰਮ ਦੇ ਵਿੱਚ ਦੁਬਾਰਾ ਰਾਸ਼ਟਰਪਤੀ ਬਦਲ ਜਾਂਦਾ ਇਹਨਾਂ ਦੇ ਕਹਿੰਦੇ?
ਇਹਨਾਂ ਦੇ ਵਿੱਚ ਫਿਰ ਜਿਹੜਾ ਰਾਸ਼ਟਰਪਤੀ ਅਸੀਂ ਚੁਣਦੇ ਆ, ਉਹਦੀ ਜੇ ਕੱਲ੍ਹ ਡੈਥ ਹੋ ਜਾਵੇ, ਕੁਛ ਹੋ ਜਾਵੇ ਉਹਨੂੰ, ਜਾਂ ਉਹਨੂੰ ਇੰਪੀਚ ਕਰ ਦਿੰਦੇ ਆ।
ਜੀ,
ਪਾਰਲੀਮੈਂਟ ਦੇ ਕੋਲ ਇੱਕ ਪਾਵਰ ਹੈਗੀ ਆ, ਜਿੱਦਾਂ ਸਾਡੇ ਕੋਲ ਪਾਵਰ ਆ ਨਾ ਇੱਥੇ ਭਰੋਸੇ ਦਾ ਵੋਟ, ਬੇਭਰੋਸਗੀ ਦਾ ਵੋਟ ਪਾਉਂਦੇ ਆ ਤਾਂ ਪ੍ਰਾਈਮ ਮਿਨਿਸਟਰ ਨੂੰ ਰਿਜ਼ਾਈਨ ਕਰਨਾ ਪੈਂਦਾ।
ਅੱਛਾ, ਬੇਭਰੋਸਗੀ।
ਉਹਨਾਂ ਦੇ ਕੋਲ ਬੇਭਰੋਸਗੀ ਦਾ ਵੋਟ ਕੋਈ ਨਹੀਂ।
ਅੱਛਾ ਜੀ।
ਜੇ ਕਰ ਸਕਦੇ ਆ ਤਾਂ ਇੰਪੀਚ ਕਰ ਸਕਦੇ ਕਿ ਅਸੀਂ ਇਸ ਬੰਦੇ ਨੂੰ ਇੰਪੀਚ ਕੀਤਾ ਪ੍ਰੈਜ਼ੀਡੈਂਟ ਨੂੰ, ਜਿਹਦਾ ਹਾਈ ਟਰੀਜ਼ਨ ਜਿਹਨੂੰ ਕਹਿੰਦੇ ਆ ਕਿ ਉਹਨੇ ਬਹੁਤ ਵੱਡੀ ਗੱਦਾਰੀ ਕੀਤੀ ਸਟੇਟ ਦੇ ਨਾਲ। ਮਿਸਾਲ ਦੇ ਤੌਰ 'ਤੇ ਕਿ ਉਹਨੇ ਚੀਨ ਵਾਲਿਆਂ ਤੋਂ ਪੈਸੇ ਲੈ ਕੇ ਤਾਂ ਸਵਿਸ ਬੈਂਕ ਅਕਾਊਂਟ 'ਚ ਰੱਖ ਲਏ, ਇਹ ਪਤਾ ਲੱਗ ਗਿਆ ਅਤੇ ਇਸ ਗੱਲ 'ਤੇ ਇੰਪੀਚ ਕਰ ਦਿੱਤਾ। ਹੁਣ ਇੰਪੀਚਮੈਂਟ ਹੁੰਦੀ ਰਹਿੰਦੀ ਹੈ, ਹੁਣ ਵੀ ਚੱਲਦੀ ਆ ਬਾਈਡਨ ਦੀ ਕਾਂਗਰਸ ਦੇ ਵਿੱਚ, ਪਰ ਇਹ ਕੋਈ ਖਾਸ ਗੱਲ ਨਹੀਂ, ਇਹ ਕੋਈ ਵੱਡੇ ਚਾਰਜਿਸ ਨਹੀਂ ਹੈ, ਛੋਟੀ ਛੋਟੀਆਂ ਗੱਲਾਂ ਆ, ਬਸ ਉਹ ਪੋਲੀਟਿਕਸ ਖੇਲਦੇ ਇੱਕ ਦੂਜੇ ਨਾਲ।
ਜੀ। ਹੂੰ।
ਇੰਪੀਚ ਕਰਨ ਲਈ ਵੀ ਤੁਹਾਨੂੰ ਸੈਨੇਟ ਦੇ ਵਿੱਚ ਜਦੋਂ ਮੁਕੱਦਮਾ ਚੱਲਦਾ ਆ, 2/3 ਮੈਜੋਰਟੀ ਚਾਹੀਦੀ ਆ ਤਾਂ ਇੰਪੀਚ ਹੁੰਦਾ।
ਅੱਛਾ ਜੀ।
2/3 ਕਿਸੇ ਦੇ ਕੋਲ ਹੁੰਦੀ ਨਹੀਂ ਕਦੇ ਇਹਨਾਂ ਦੇ ਕੋਲ, ਇਸ ਕਰਕੇ ਇਹਨਾਂ ਤੋਂ ਇੰਪੀਚ ਨਹੀਂ ਹੁੰਦਾ।
ਹੂੰ
ਪਰ ਉਹ ਇੰਪੀਚਮੈਂਟ ਤੋਂ ਬਾਅਦ ਜੇ ਮਰ ਜਾਵੇ, ਫੋਰ ਐਗਜ਼ਾਮਪਲ, ਜਿੱਦਾਂ ਬਾਈਡਨ ਬਾਰੇ ਗੱਲਾਂ ਚੱਲ ਰਹੀਆਂ ਹੁਣੇ ਹੀ ਕਿ ਅਕਸਰ ਉਹ ਸ਼ਰੇਆਮ ਕਹਿੰਦੇ ਕਿ ਇਹਨਾਂ ਨੇ 4 ਸਾਲ ਕੱਟਣੇ ਨਹੀਂ ਅਤੇ ਕਮਲਾ ਹੈਰਿਸ ਨੇ ਬਣ ਜਾਣਾ, ਉਹ ਦੂਜੇ ਨੰਬਰ 'ਤੇ ਫਿਰ ਵਾਈਸ ਪ੍ਰੈਜ਼ੀਡੈਂਟ ਆ,
ਹੂੰ ਹੂੰ ਹੂੰ। ਅੱਛਾ ਜੀ।
ਉਹ ਆਟੋਮੈਟਿਕ ਆ। ਜਿੱਦਣ ਪ੍ਰੈਜ਼ੀਡੈਂਟ ਚਲਾ ਗਿਆ ਜਾਂ ਰਿਜ਼ਾਈਨ ਕਰ ਗਿਆ ਜਾਂ ਚਲੋ ਰੱਬ ਨੂੰ ਪਿਆਰਾ ਹੋ ਗਿਆ, ਅਤੇ ਉਹ ਦੂਜੇ ਨੰਬਰ 'ਤੇ ਫਿਰ ਵਾਈਸ ਪ੍ਰੈਜ਼ੀਡੈਂਟ ਆ।
ਜੀ
ਹੁਣ ਜੇ ਦੋਏ ਵਾਈਸ ਪ੍ਰੈਜ਼ੀਡੈਂਟ ਅਤੇ ਪ੍ਰੈਜ਼ੀਡੈਂਟ ਵੀ ਚਲੇ ਜਾਣ ਤਾਂ ਫਿਰ ਤੀਜੇ ਨੰਬਰ 'ਤੇ ਹਾਊਸ ਸਪੀਕਰ ਹੈ, ਹਾਊਸ ਆਫ ਰੈਪਸ ਦਾ ਜਿਹੜਾ ਸਪੀਕਰ ਆ ਨਾ, ਤਾਂ ਉਹ ਤੀਜੇ ਨੰਬਰ 'ਤੇ ਆਉਂਦਾ।
ਜੀ ਜੀ ਜੀ। ਹੂੰ।
ਉਹ ਜੇ ਅੱਜ ਤਾਈਂ ਹੋਇਆ ਨਹੀਂ ਵੈਸੇ ਵੀ ਦੋਏ ਮਰ ਗਏ ਹੋਣ ਜਾਂ ਦੋਹਾਂ ਨੇ ਰਿਜ਼ਾਈਨ ਕਰਤਾ ਹੋਵੇ, ਪਰ ਥਿਓਰੈਟੀਕਲੀ ਉਹ ਤੀਜੇ ਨੰਬਰ 'ਤੇ ਹਾਊਸ ਸਪੀਕਰ ਆਉਂਦਾ ਹੈ।
ਜੀ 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 ਜੀ
ਅਤੇ ਜੇ ਉਹ ਹਾਊਸ ਸਪੀਕਰ ਵੀ ਉਹਨਾਂ ਦੇ ਨਾਲ ਨਹੀਂ ਜਾਂਦਾ ਲੱਗੇ, ਫਿਰ ਮਤਲਬ ਲੰਬੀ ਲਿਸਟ ਆ।
ਜੀ ਜੀ
ਪਰ ਸਾਰੇ ਮੰਤਰੀਆਂ ਦੇ ਵਿੱਚੋਂ ਜਿਹੜਾ ਫੋਰਨ ਅਫੇਅਰਸ ਦਾ ਮੰਤਰੀ ਹੁੰਦਾ ਉਹ ਜ਼ਿਆਦਾ ਸੀਨੀਅਰ ਆ, ਮਿਨਿਸਟਰ ਆਫ ਸਟੇਟ ਜਿਹੜਾ ਹੈ, ਉਹਨੂੰ ਫਿਰ ਚੌਥੇ ਨੰਬਰ 'ਤੇ
ਜੀ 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 ਜੀ।
ਪ੍ਰੈਜ਼ੀਡੈਂਟ ਬਣਾ ਸਕਦੇ ਆ।
ਡਾਕਟਰ ਸਾਹਿਬ, ਜਿਹੜੀਆਂ ਇੱਕ ਕਹਿੰਦੇ 2 ਸਾਲ ਲਈ ਫੇਰ ਵੋਟਾਂ ਪੈਂਦੀਆਂ, ਉਹ ਕੀ ਹੁੰਦੀਆਂ ਜੀ?
ਇਹ ਹੁਣ ਗੱਲ ਕਰਦੇ ਹਾਂ ਅਸੀਂ ਆਪਣੇ ਪਾਰਲੀਮੈਂਟ ਜਿਹੜੀ ਉਹਨਾਂ ਦੀ ਕਾਂਗਰਸ ਆ, ਅਪਰ ਜਿਹੜਾ ਸੈਨੇਟ ਹੈ ਚੈਂਬਰ, ਉਹਦੀਆਂ ਵੋਟਾਂ ਪੈਂਦੀਆਂ ਹਰ 6 ਸਾਲ ਬਾਅਦ।
ਜੀ, ਸੈਨੇਟ। ਹਾਂਜੀ।
ਉਹਨਾਂ ਦੀ ਮਣਿਆਦ ਹੁੰਦੀ ਹੈ 6 ਸਾਲ, ਪਰ ਉਹ ਇੱਦਾਂ ਸੈਟਅਪ ਕੀਤੀ ਆ ਕਿ ਹਰ 2 ਸਾਲਾਂ ਬਾਅਦ ਉਹਨਾਂ ਦਾ 1/3 ਮੈਂਬਰ ਜਿਹੜੇ ਆ ਉਹਨਾਂ ਦੀਆਂ ਵੋਟਾਂ ਆਈਆਂ ਹੁੰਦੀਆਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕਈ ਹੁਣ ਜਿੱਦਾਂ 2018 'ਚ ਚੁਣੇ ਹੋਣੇ ਨਾ, ਉਹਨਾਂ ਦੀਆਂ ਵੋਟਾਂ ਇਸ ਸਾਲ ਆਈਆਂ ਆ।
ਹੂੰ। ਅੱਛਾ ਜੀ। ਹੂੰ।
ਜਿਹੜੀਆਂ 20 'ਚ ਚੁਣੇ ਹੋਣੇ ਆ ਉਹਨਾਂ ਦੀਆਂ 26 'ਚ ਆਉਣਗੇ, ਇੱਦਾਂ 6-6 ਸਾਲ ਬਾਅਦ।
ਜੀ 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 ਜੀ।
ਅਤੇ ਜਿਹੜੀ ਉਹਨਾਂ ਦੀ ਲੋਅਰ ਸਦਨ ਆ, ਥੱਲੇ ਵਾਲੀ ਹਾਊਸ ਆਫ ਰੈਪਸ ਜਿਹਨੂੰ ਕਾਂਗਰਸਮੈਨ ਕਹਿੰਦੇ ਅਸੀਂ, ਉਹ ਹਰ 2 ਸਾਲਾਂ ਬਾਅਦ ਉਹਨਾਂ ਦੀ ਇਲੈਕਸ਼ਨ ਹੁੰਦੀ।
ਜੀ ਜੀ। ਅੱਛਾ ਜੀ।
ਪਿਛਲੀ ਇਲੈਕਸ਼ਨ ਉਹਨਾਂ ਦੀ 22 'ਚ ਹੋਈ ਸੀ, ਹੁਣ 24 'ਚ ਹੋ ਗਈ, ਅਗਲੀ 26 'ਚ ਹੋਣੀ।
ਜੀ।
ਇਹ ਬਹੁਤ ਘੱਟ ਸਮਾਂ ਆ ਉਹਨਾਂ ਦੇ ਕੋਲ।
ਹੂੰ
ਤਕਰੀਬਨ ਜਿਹੜੇ ਉਹਨਾਂ ਦੇ MPs ਆ ਨਾ, ਕਾਂਗਰਸਮੈਨ ਆ, ਉਹ ਆਪਣੀ ਇਲੈਕਸ਼ਨ ਬੰਦ ਕਰਦੇ ਆ ਜਦੋਂ ਜਿੱਤ ਜਾਂਦੇ ਆ, ਉਦੋਂ ਹੀ ਦੂਜੀ ਸ਼ੁਰੂ ਕਰ ਦਿੰਦੇ ਕਿ 2 ਸਾਲ ਫਿਰ ਕੈਂਪੇਨ ਚੱਲੀ ਜਾਂਦਾ।
ਹੂੰ ਹੂੰ ਹੂੰ
ਇਹ ਬਹੁਤ ਘੱਟ ਟਰਮ ਦਿੱਤੀ ਆ ਉਹਨਾਂ ਨੂੰ।
ਜੀ। ਤੇ ਜਿਹੜੇ ਇਲੈਕਟਰਲ ਕਾਲਜ ਆ, ਉਹ 2 ਸਾਲ ਬਾਅਦ ਨਹੀਂ, ਉਹ 4 ਬਾਅਦ ਹੀ ਹੋਣੇ ਆ?
ਉਹ 4 ਸਾਲ ਬਾਅਦ ਜਦੋਂ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਆ ਰਹੀ ਹੈ, ਉਸ ਵੇਲੇ ਜਦੋਂ ਇਲੈਕਸ਼ਨ ਹੋਈ ਆ, ਉਹ ਸਿਰਫ 2 ਮਹੀਨਿਆਂ ਲਈ ਆ। 2 ਮਹੀਨੇ ਵੀ ਪੂਰੇ ਨਹੀਂ ਹੁੰਦੇ ਉਹਨਾਂ ਦੇ ਵਿਚਾਰਿਆਂ ਦੇ। ਉਹ ਤਾਂ 4 ਨਵੰਬਰ ਨੂੰ ਚੁਣੇ ਜਾਣੇ ਆ ਅਤੇ ਦਸੰਬਰ ਦੀ ਕੋਈ 20-21 ਤਰੀਕ ਨੂੰ ਉਹਨਾਂ ਨੂੰ ਸੱਦਿਆ ਜਾਂਦਾ ਵਾਸ਼ਿੰਗਟਨ DC ਦੇ ਵਿੱਚ, ਅਤੇ ਤੁਸੀਂ ਉਹਨਾਂ ਨੇ ਵੋਟ ਪਾ ਦੇਣੀ ਜਿਹੜੇ ਵੀ ਕੈਂਡੀਡੇਟ ਨੂੰ ਪਾਣੇ, ਤਾਂ ਉਹਨਾਂ ਦਾ ਕੰਮ ਖਤਮ ਹੋ ਗਿਆ।
ਜਿਹੜਾ ਰਾਸ਼ਟਰਪਤੀ ਚੁਣਿਆ ਗਿਆ, ਉਹ 4 ਸਾਲ ਤੋਂ ਪਹਿਲਾਂ ਮਿਡ ਟਰਮ ਦੇ ਵਿੱਚ ਬਦਲਿਆ ਨਹੀਂ ਜਾ ਸਕਦਾ?
ਰਾਸ਼ਟਰਪਤੀ ਇੰਪੀਚਮੈਂਟ ਕੀਤੇ ਤੇ ਬਦਲਿਆ ਜਾ ਸਕਦਾ, ਤੁਸੀਂ ਇੰਪੀਚ ਕਰ ਸਕਦੀ ਆ।
ਅੱਛਾ ਜੀ। ਪਰ ਉਹ ਜਿਹੜੀ ਮਿਡ ਟਰਮ ਇਲੈਕਸ਼ਨ ਹੁੰਦੀ, ਉਹ ਉਹਦੇ ਲਈ ਇਲੈਕਸ਼ਨ ਨਹੀਂ ਹੁੰਦੀ?
ਨਹੀਂ, ਇਲੈਕਸ਼ਨ ਨਹੀਂ ਹੁੰਦੀ ਉਹਦੇ ਵਿੱਚ ਕੋਈ। ਇਲੈਕਸ਼ਨ ਜਿਹੜੀ ਹੈ ਸਿਰਫ 4 ਸਾਲ ਬਾਅਦ ਹੀ ਹੁੰਦੀ, ਉਹਨੂੰ ਬਦਲਿਆ ਜਾ ਸਕਦਾ ਹੈ ਪਰ ਇਲੈਕਸ਼ਨ ਨਹੀਂ ਹੁੰਦੀ ਕੋਈ।
ਤੇ ਜੇ ਇਦਾਂ ਹੋ ਜਾਵੇ ਕਿ ਜਿਵੇਂ ਰਾਸ਼ਟਰਪਤੀ ਟਰੰਪ ਆ, ਤੇ ਜਿਹੜੀ ਪਾਰਲੀਮੈਂਟ ਜਾਂ ਜਿਹਨੂੰ ਅਸੀਂ ਕਹਿੰਦੇ ਆ ਹਾਊਸ ਆਫ ਰੈਪ, ਉਹਦੇ ਵਿੱਚ ਦੂਜੇ ਜਿੱਤ ਜਾਣ ਮਿਡ ਟਰਮ ਦੇ ਵਿੱਚ?
ਫਿਰ ਇਹ ਪੰਗਾ ਪੈ ਜਾਂਦਾ ਕਈ ਵਾਰੀ। ਇਹ ਹੋਇਆ ਅੱਗੇ, ਇਹ ਪ੍ਰੈਜ਼ੀਡੈਂਟ ਕੋਈ ਹੋਰ ਪਾਰਟੀ ਦਾ ਆ ਅਤੇ ਕਾਂਗਰਸ ਕਿਸੇ ਦੂਜੀ ਪਾਰਟੀ ਨੇ ਕੰਟਰੋਲ ਕੀਤੀ, ਕਈ ਵਾਰੀ ਹੋਇਆ ਇਹ। ਉਹਦੇ ਵਿੱਚ ਫਿਰ ਲੈਜਿਸਲੇਸ਼ਨ, ਆਪਣੇ ਕਾਨੂੰਨ ਪਾਸ ਕਰਨੇ ਬੜੇ ਔਖੇ ਆ ਉਹ, ਕਿਉਂਕਿ ਕਾਂਗਰਸ ਇੱਕ ਧਿਰ ਦੀ ਹੁੰਦੀ ਆ। ਉਹਨਾਂ ਨੇ ਆਪਣਾ ਕਾਨੂੰਨ ਪਾਸ ਕਰਕੇ ਭੇਜ ਦਿੱਤਾ ਅਤੇ ਫਿਰ ਉਹ ਪ੍ਰੈਜ਼ੀਡੈਂਟ ਕਹਿੰਦਾ ਮੈਂ ਸਾਈਨ ਨਹੀਂ ਕਰਨੇ। ਅੱਛਾ, ਫਿਰ ਉਹ ਜੇ ਤੁਸੀਂ ਕਾਂਗਰਸ ਦੇ ਵਿੱਚੋਂ 2/3 ਮੈਜੋਰਟੀ ਕਰਕੇ ਭੇਜ ਦਿੰਦੀ ਹੈ, ਫਿਰ ਉਹਨੂੰ ਸਾਈਨ ਕਰਨੇ ਹੀ ਪੈਂਦੇ ਆ।
ਅੱਛਾ ਜੀ।
2/3 ਇਹਨਾਂ ਤੋਂ ਹੁੰਦੀ ਨਹੀਂ ਕਦੇ।
ਇੰਨੀ ਕਿਸੇ ਪਾਰਟੀ ਤੋਂ ਪਾਵਰ ਹੈ ਨਹੀਂ ਵੀ 2/3 ਮੈਜੋਰਟੀ ਹੋਵੇ, ਤਾਂ ਉਦੋਂ ਫਿਰ ਸਟੇਲਮੇਟ ਆ ਜਾਂਦਾ।
ਅੱਛਾ ਜੀ।
ਉਹ ਫਿਰ ਕੰਪਰੋਮਾਈਜ਼ ਕਰਦੇ ਆ। ਤੁਸੀਂ ਦੇਖਦੇ ਹੋਣੇ, ਫਿਰ ਪ੍ਰੈਜ਼ੀਡੈਂਟ ਨੇ ਸੱਦਿਆ ਹੁੰਦਾ, ਸਪੀਕਰ ਨੂੰ ਸੱਦਿਆ ਹੁੰਦਾ, ਸੈਨੇਟਰ ਨੂੰ ਸੱਦਿਆ ਹੁੰਦਾ ਵੀ ਚਾਹ ਪੀਂਦੇ ਆ। ਚਾਹ ਦਾ ਮਤਲਬ ਉਹਨਾਂ ਦਾ ਮਤਲਬ ਦੱਸਣ ਦਾ ਹੁੰਦਾ ਵੀ ਤੁਸੀਂ ਕੀ ਚਾਹੁੰਦੇ ਆ।
ਜੀ ਜੀ ਜੀ।
ਕਿਉਂਕਿ ਜਦੋਂ ਇੱਕ ਪ੍ਰੈਜ਼ੀਡੈਂਟ ਜਿਹੜਾ 4 ਸਾਲਾਂ ਦੇ ਵਿੱਚ ਉਹ 10,000 ਐਗਜ਼ੈਕਟਿਵ ਅਪਾਇੰਟਮੈਂਟਸ ਆ ਉਹਦੇ ਕੋਲ ਹੱਥ ਦੇ ਵਿੱਚ।
ਅੱਛਾ ਜੀ।
ਇਹ ਉਹ ਅਪਾਇੰਟਮੈਂਟਸ ਹੈ ਜਿਨ੍ਹਾਂ ਦੇ ਵਿੱਚ ਅੰਬੈਸਡਰ ਆਉਂਦੇ ਆ, ਕੌਂਸਲ ਜਨਰਲ ਆਉਂਦੇ ਆ, ਜਰਨੈਲ ਆਉਂਦੇ ਆ, ਆਪਣੇ ਜੱਜਸ ਆਉਂਦੇ ਆ, ਕਮਿਸ਼ਨਰ ਹੈਡਸ ਆਉਂਦੇ ਆ, ਬਹੁਤ ਮੋਟੀਆਂ ਮੋਟੀਆਂ ਅਪਾਇੰਟਮੈਂਟਸ। ਸੋ ਜੇ ਪ੍ਰੈਜ਼ੀਡੈਂਟ ਕਿਸੇ ਨੂੰ ਜਾਣਦਾ ਆ ਤੇ ਉਹਦਾ ਫਾਇਦਾ ਹੀ ਆ ਉਹਨਾਂ ਨੂੰ।
ਜੀ।
ਇੱਦਾਂ ਦੇ ਸੌਦੇ ਵੀ ਕਰਦੇ ਹੋਣੇ ਆ ਵੀ ਤੂੰ ਸਾਡੇ ਬੰਦੇ ਚਾਰ ਲਾ ਕਿਤੇ ਤਾਂ ਤੈਨੂੰ ਵੋਟ ਪਾਵਾਂਗੇ। ਉਹ ਇਸ ਤਰ੍ਹਾਂ ਦੀ ਕੰਪਰੋਮਾਈਜ਼ ਹੁੰਦੀਆਂ ਬਹੁਤ।
ਜੀ।
ਜਾਂ ਇੱਦਾਂ ਕਰਦੇ ਆ ਕਿ ਫਲਾਨੀ ਸਟੇਟ ਦੇ ਬੰਦੇ ਨਹੀਂ ਮੰਨਦੇ, ਉੱਥੇ ਥੋੜ੍ਹੇ ਜਿਹੇ ਪੈਸੇ ਖਰਚੋ। ਇਸ ਉਹਨਾਂ ਦੇ ਜਿੱਦਾਂ ਵਾਸ਼ਿੰਗਟਨ ਵਾਲੇ ਕਹਿਣ ਨਹੀਂ ਅਸੀਂ ਨਹੀਂ ਉਹਨੂੰ ਵੋਟ ਪਾਉਣੀ, ਇਸ ਕਾਨੂੰਨ ਨੂੰ ਨਹੀਂ ਵੋਟ ਪਾਉਣੀ, ਉਹ ਕਹਿਣਗੇ ਵੀ ਇਹਨਾਂ ਨੂੰ ਥੋੜ੍ਹੇ ਜਿਹਾ ਬਿਲੀਅਨ ਡਾਲਰ ਦਿਓ, ਇਹ ਫਲਾਣੇ ਫਲਾਣੇ ਪ੍ਰੋਜੈਕਟ ਅਪਰੂਵ ਕਰਾਉਣਾ ਚਾਹੁੰਦੇ ਆ।
ਜੀ।
ਤਾਂ ਫਿਰ ਉਹ ਕਹਿਣਗੇ ਕੋਈ ਗੱਲ ਨਹੀਂ, ਆਹ ਇਹ ਕਰੋ ਤਾਂ ਅਸੀਂ ਵੋਟ ਪਾ ਦਿੰਦੇ ਹਾਂ।
ਜੀ। ਡਾਕਟਰ ਸਾਹਿਬ, ਅਸੀਂ ਵੈਸੇ ਜਾਣਨਾ ਤੇ ਵੀ ਚਾਹੁੰਦੇ, ਪਰ ਅਗਲੇ ਪ੍ਰੋਗਰਾਮ ਦੇ ਵਿੱਚ ਕਰਾਂਗੇ ਗਵਰਨਰ ਤੇ ਜਿਹੜੀਆਂ ਸਟੇਟਸ ਦਾ ਫਿਰ ਕਿੱਦਾਂ ਚੁਣਦੇ ਆ, ਉਹਦੇ 'ਚ ਕੀ ਕਰਦੇ ਆ। ਇਸ ਵਾਰ ਦੀ ਜਿਹੜੀ ਪ੍ਰੈਜ਼ੀਡੈਂਟ ਇਲੈਕਸ਼ਨ ਆ, ਇਹਦੇ 'ਚ ਕੀ ਉਮੀਦਵਾਰ ਲਗਭਗ ਇਹ ਤੈਅ ਆ ਵੀ ਉਧਰਲੇ ਪਾਸੇ ਟਰੰਪ ਆ ਤੇ ਉਧਰ ਬਾਈਡਨ ਆ ਜੀ?
ਕੀ ਕਹਿੰਦੇ ਹੁੰਦੇ ਆ ਵੀ ਕੁਛ ਵੀ ਹੋ ਸਕਦਾ ਵੈਸੇ ਤਾਂ ਪੋਲੀਟਿਕਸ ਦੇ ਵਿੱਚ, ਪਰ ਅੱਜ ਦੇ ਦਿਨ ਦੇ ਵਿੱਚ ਜਿਹੜਾ ਅਸੀਂ ਦੇਖਦੇ ਹਾਂ ਜੋ ਕੁਛ ਚੱਲ ਰਿਹਾ, ਉਹਦੇ ਵਿੱਚ ਇੱਦਾਂ ਹੀ ਲੱਗਦਾ ਕਿ ਟਰੰਪ ਉੱਧਰੋਂ ਹੋਊਗਾ ਰਿਪਬਲਿਕਨ ਪਾਰਟੀ ਦਾ ਅਤੇ ਬਾਈਡਨ ਇਹਨਾਂ ਦੇ ਹੋਣਗੇ। ਪਰ ਉਹ ਤੀਸਰੀ ਅਸੀਂ ਗੱਲ ਨਹੀਂ ਕੀਤੀ ਕਿ ਨੰਬਰ ਆਫ ਕੇਸਸ ਚੱਲ ਰਹੇ ਆ ਟਰੰਪ 'ਤੇ।
ਜੀ
ਉਹਨਾਂ 'ਤੇ ਇੱਕ ਤਾਂ ਉਹਨਾਂ ਨੂੰ ਬੈਲਟ ਪੇਪਰ ਤੋਂ ਕੱਢਣ ਦੀ ਡਿਸੀਜਨ ਬਣਾਤੀ ਕੋਲੋਰਾਡੋ ਸੁਪੀਰੀਅਰ ਕੋਰਟ ਨੇ, ਅਤੇ ਉਹ ਤਾਂ ਚਲੋ ਹੋਲਡ ਰੱਖ ਦਿੱਤੀ ਆ ਕਿਉਂਕਿ ਸੁਪਰੀਮ ਕੋਰਟ ਨੇ ਕਿਹਾ ਅਸੀਂ ਸੁਣਾਂਗੇ ਸੁਣਵਾਈ।
ਜੀ ਜੀ ਜੀ।
ਉਹ ਸੁਪਰੀਮ ਕੋਰਟ ਜਲਦੀ ਕਰੂਗੀ ਮੇਰਾ ਖਿਆਲ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਪ੍ਰੋਸੈਸ ਅੰਡਰ ਵੇ ਆ। ਸੋ ਲੱਗਦਾ ਕਿ ਉਹ ਟਰੰਪ ਨੇ ਹੋਣਾ ਹੀ ਆ ਉਹਨਾਂ ਦੀ ਬੈਲਟ 'ਤੇ, ਕਿਉਂਕਿ ਸੁਪਰੀਮ ਕੋਰਟ ਆਫ US ਜਿਹੜੀ ਆ ਉਹਦੇ 6 ਰਿਪਬਲਿਕਨ ਪ੍ਰੈਜ਼ੀਡੈਂਟਸ ਨੇ ਅਪੁਆਇੰਟ ਕੀਤੇ ਆ ਜੱਜ, 3 ਡੈਮੋਕਰੇਟਸ ਨੇ, ਤਾਂ ਮੈਜੋਰਟੀ ਉਹਨਾਂ ਦੀ ਆ।
ਅੱਛਾ ਜੀ। ਜੱਜ ਵੀ ਪਾਰਟੀਆਂ ਵਾਲੇ ਅਪੁਆਇੰਟ ਕਰਦੇ ਆ?
ਜੱਜ ਵੀ ਪਾਰਟੀਆਂ ਵਾਲੇ ਅਪੁਆਇੰਟ ਕਰਦੇ ਆ। ਔਰ ਤੁਸੀਂ ਇਹ ਕਹਿ ਲਓ ਵੀ ਜਿਹੜੇ ਜੱਜ ਨਾਰਮਲ ਜੱਜਮੈਂਟ ਦਿੰਦੇ ਆ ਨਾ, ਜਿੱਦਾਂ ਕ੍ਰਾਈਮ 'ਤੇ ਇਸ਼ੂ ਆ, ਕੋਈ ਘਰੇਲੂ ਵਾਇਲੈਂਸ 'ਤੇ ਇਸ਼ੂ ਹੋਣੀ ਆ, ਉਹਨਾਂ 'ਤੇ ਤਾਂ ਨਾਨ ਪਾਰਟੀਜ਼ਨ ਨਹੀਂ ਉਹ ਦਿੰਦੇ ਆ ਵਿਊਜ਼ ਆਪਣੇ।
ਜੀ ਜੀ।
ਪਰ ਕੁਛ ਇੱਕ ਜਿਹੜੀ ਸਿਆਸੀ ਵਿਊਜ਼ ਆ ਉਹਨਾਂ 'ਤੇ ਫਿਰ ਪਾਰਟੀਜ਼ਨਸ਼ਿਪ ਜਿਹੜੀ ਆ ਉਹ ਨਜ਼ਰ ਆਉਂਦੀ ਆ ਉਹਨਾਂ ਦੀ ਬਿਲਕੁਲ। ਬਹੁਤ ਵੱਡੀ ਐਗਜ਼ਾਮਪਲ ਹੈ, ਜਦੋਂ ਐਲ ਗੋਰ ਹਾਰੇ ਸੀ, ਜਾਰਜ ਬੁਸ਼ ਜਿੱਤੇ ਆ ਨਾ, ਉਦੋਂ ਅਖੀਰ ਦੇ ਵਿੱਚ ਇੱਕ ਫਲੋਰੀਡਾ ਦੇ ਇਲੈਕਟੋਰਲ ਕਾਲਜ ਦਾ ਜਿਹੜਾ ਉਹ ਡਿਸਾਈਡਿੰਗ ਸੀ ਕਿ ਕਿਹੜੇ ਬੰਦੇ ਨੇ ਫਲੋਰੀਡਾ ਜਿੱਤਣਾ ਹੈ, ਉਹਨੇ ਪ੍ਰੈਜ਼ੀਡੈਂਟ ਬਣਨਾ ਹੈ।
ਅੱਛਾ ਜੀ। ਜੀ ਜੀ ਜੀ। ਜੀ ਜੀ।
ਉਹਨਾਂ ਦੇ ਕੁਛ ਕੁ ਕਾਉਂਟੀਜ਼ ਦੇ ਵਿੱਚ ਬਹੁਤ ਬੈਲਟ ਪੇਪਰ ਰਿਜੈਕਟ ਕੀਤੇ ਸੀ ਗਿਣਤੀ ਦੇ ਵਿੱਚ, ਅਤੇ ਉਹ ਜਿਹੜੀ ਡੈਮੋਕ੍ਰੈਟਿਕ ਪਾਰਟੀ ਆ, ਉਹਨਾਂ ਨੇ ਕੋਰਟ ਨੂੰ ਅਪੀਲ ਕੀਤੀ ਕਿ ਇੰਨੇ ਸਾਡੇ ਜਿਹੜੇ ਸਾਡੇ ਉੱਥੇ ਬੰਦੇ ਜ਼ਿਆਦਾ ਰਹਿੰਦੇ ਆ, ਉੱਥੇ ਤੁਸੀਂ ਜ਼ਿਆਦਾ ਰਿਜੈਕਟ ਕਿਉਂ ਕੀਤੇ ਆ?
ਅੱਛਾ ਜੀ। ਹੂੰ
ਅਤੇ ਕੋਰਟ ਨੇ, ਲੋਕਲ ਕੋਰਟ ਨੇ ਕਿਹਾ ਵੀ ਉਹਨਾਂ ਦੀ ਗਿਣਤੀ ਕਰੋ, ਤੁਸੀਂ ਦੁਬਾਰਾ ਗਿਣਤੀ ਕਰੋ।
ਹੂੰ
ਜਦੋਂ ਦੁਬਾਰਾ ਗਿਣਤੀ ਕਰਨ ਲੱਗੇ ਤਾਂ ਐਲ ਗੋਰ ਦੀਆਂ ਵੋਟਾਂ ਤਾਂਹ ਨੂੰ ਜਾਣ ਲੱਗ ਪਈਆਂ, ਜਾਰਜ ਬੁਸ਼ ਦੀਆਂ ਘਟਣ ਲੱਗ ਪਈਆਂ, ਅਤੇ ਇਹਨਾਂ ਨੂੰ ਫਿਕਰ ਪੈ ਗਿਆ ਕਿ ਸਾਡੇ ਤਾਂ ਪ੍ਰੈਜ਼ੀਡੈਂਟ ਜਿੱਤਿਆ ਜਿਤਾਇਆ ਜਾਂਦਾ ਲੱਗਾ।
ਹੂੰ
ਉਹ ਫਿਰ ਕੋਰਟਸ ਦੇ ਵਿੱਚ ਇੱਕ ਕੋਰਟ ਦੀ ਦੂਜੀ 'ਤੇ ਅਪੀਲ ਕਰਦਿਆਂ ਕਰਦਿਆਂ ਅਤੇ ਸੁਪਰੀਮ ਕੋਰਟ 'ਤੇ ਚੱਲ ਗਈ ਗੱਲ।
ਹੂੰ
ਹੁਣ ਸੁਪਰੀਮ ਕੋਰਟ US ਦੇ ਵਿੱਚ ਪੰਜ ਜਿਹੜੇ ਸੀ ਜੱਜ, ਉਹ ਰਿਪਬਲਿਕਨ ਪ੍ਰੈਜ਼ੀਡੈਂਟਸ ਨੇ ਅਪੁਆਇੰਟ ਕੀਤੇ ਸੀ ਅਤੇ ਚਾਰ ਦੂਜੇ ਨੇ ਡੈਮੋਕਰੇਟਸ ਨੇ। ਜਿੱਦਣ ਉਹਨਾਂ ਨੇ ਫੈਸਲਾ ਦਿੱਤਾ, ਉਹ ਇਹੀ ਦਿੱਤਾ ਵੀ ਜਿਹੜੀਆਂ ਵੋਟਾਂ ਆ ਉਹ ਰੀਕਾਊਂਟ ਬੰਦ ਕਰੋ, ਕਿਉਂਕਿ ਜਾਰਜ ਬੁਸ਼ ਦੇ ਲਈ ਫਾਇਦਾ ਇਹੀ ਸੀ ਵੀ ਉਹ ਬੰਦ ਕਰੋ।
ਹੂੰ ਹੂੰ
ਉਹ ਡਿਸੀਜਨ ਵੀ ਇੱਦਾਂ ਹੀ ਹੋਈ ਆ, 5 ਤੇ 4। ਚਾਰ ਜੱਜ ਕਹਿੰਦੇ ਸੀ ਨਹੀਂ, ਉਹ ਚੱਲਦੀ ਰੱਖੋ, ਪੰਜ ਜੱਜ ਕਹਿੰਦੇ ਸੀ ਨਹੀਂ, ਬੰਦ ਕਰੋ।
ਹੂੰ ਹੂੰ
ਰਿਪਬਲਿਕਨ ਜੱਜਾਂ ਨੇ ਕਿਹਾ ਉਹ ਬੰਦ ਕਰੋ ਅਤੇ ਡੈਮੋਕ੍ਰੈਟ ਜੱਜਾਂ ਨੇ ਕਿਹਾ ਨਹੀਂ।
ਹੂੰ।
ਆ ਹੁਣ ਕੋਲੋਰਾਡੋ ਦੀ ਜਿਹੜੀ ਹੁਣ ਸਟੇਟ ਦੀ ਹੋ ਕੇ ਹਟੀ ਆ, ਇਹ ਵੀ ਸਪਲਿਟ ਡਿਸੀਜਨ ਸੀ।
ਜੀ ਜੀ।
ਤਿੰਨ ਜੱਜਾਂ ਨੇ ਕਿਹਾ ਵੀ ਨਹੀਂ, ਟਰੰਪ ਹੋਣਾ ਚਾਹੀਦਾ ਆ ਬੈਲਟ 'ਤੇ, ਚਾਰ ਨੇ ਕਿਹਾ ਨਹੀਂ ਹੋਣਾ ਚਾਹੀਦਾ। ਇਹ ਪਾਰਟੀਜ਼ਨ ਡਿਸੀਜਨ ਹੈ। ਸੋ ਉਹ ਸੁਪਰੀਮ ਕੋਰਟ ਦੇ ਵਿੱਚ ਵੀ ਇੱਦਾਂ ਹੀ ਹੋਣੀ।
ਡਾਕਟਰ ਸਾਹਿਬ, ਇੱਕ ਜਿਹੜੀਆਂ ਕਹਿੰਦੇ ਹੁੰਦੇ ਵੀ ਬਹੁਤੀਆਂ ਸਵਿੰਗ ਸਟੇਟਸ ਕਿਹਨੂੰ ਮੰਨਦੇ ਆ ਵੀ ਕੁਝ ਸਟੇਟਸ ਕਹਿੰਦੇ ਰਿਪਬਲਿਕਨ ਨਹੀਂ ਜਾਂਦੇ ਕਿਉਂਕਿ ਉਹ ਪਤਾ ਹੁੰਦਾ ਡੈਮੋਕਰੇਟਸ ਆ, ਕੁਝ ਕਹਿੰਦੇ ਉਹ, ਇਹ ਕੀ ਚੱਕਰ ਹੁੰਦਾ ਜੀ?
ਇਹ ਇੱਦਾਂ ਆ ਵੀ ਜਿਹੜੇ ਉੱਥੇ ਦੇ ਵੋਟਰਸ ਆ ਨਾ, ਉਹ ਸਾਡੇ ਵਾਂਗੂ ਨਹੀਂ ਆ। ਸਾਡੇ ਤਾਂ ਇੱਥੇ 70% ਲੋਕੀ ਚੇਂਜ ਹੋ ਜਾਂਦੇ ਆ, ਪਹਿਲਾਂ NDP ਨੂੰ ਪਾ ਕੇ ਹਟਣਗੇ, ਦੂਜੀ ਵਾਰ ਕੰਜ਼ਰਵੇਟਿਵ ਨੂੰ ਵੋਟ ਪਾਉਂਦੇ ਆ। ਉੱਥੇ ਨਹੀਂ ਪਾਉਂਦੇ ਇੱਦਾਂ। ਉੱਥੇ ਤਾਂ ਉਹ ਦੱਸਣਗੇ ਮੇਰਾ ਬਾਬਾ ਰਿਪਬਲਿਕਨ ਨੂੰ ਪਾਉਂਦਾ ਹੁੰਦਾ ਸੀ, ਮੈਂ ਵੀ ਉਹਨੂੰ ਹੀ ਪਾਉਣਾ ਆ। ਜਿਹੜੇ US ਵਾਲੇ ਆ, ਉੱਥੇ ਇੰਨੀ ਪੱਕੀ ਉਹਨਾਂ ਦੀ ਲੋਇਲਟੀ ਆ ਨਾ।
ਅੱਛਾ ਜੀ। ਹੂੰ
ਸਟੇਟਸ 'ਤੇ ਤੁਸੀਂ ਦੱਸ ਸਕਦੇ ਆ, ਟੈਕਸਸ ਦੇ ਵਿੱਚੋਂ ਡੈਮੋਕਰੇਟ ਨੇ ਕਦੇ ਜਿੱਤਣਾ ਨਹੀਂ,
ਹੂੰ
ਉਹ ਰਿਪਬਲਿਕਨ ਦੀ ਸਟੇਟ ਆ। ਕੈਲੀਫੋਰਨੀਆ 'ਚੋਂ ਰਿਪਬਲਿਕਨ ਨੇ ਕਦੇ ਨਹੀਂ ਜਿੱਤਣਾ।
ਹੂੰ
ਕੈਲੀਫੋਰਨੀਆ ਦੇ ਕੁਛ ਕੁ ਇਲਾਕੇ ਆ ਜਿੱਥੇ ਕਿ ਜਿੱਦਾਂ ਫਰਿਜ਼ਨੋ ਹੋਇਆ, ਬੇਕਰਸਫੀਲਡ ਹੋਇਆ, ਇਹਨਾਂ ਦੇ ਵਿੱਚ ਰਿਪਬਲਿਕਨ ਜਿੱਤਦੇ ਆ, ਸੈਨ ਡਿਏਗੋ ਹੋਇਆ, ਤੇ ਜਿੱਥੇ ਸੈਨ ਫਰਾਂਸਿਸਕੋ ਹੋਇਆ, LA ਹੋਇਆ, ਇਹ ਇੱਥੇ ਡੈਮੋਕਰੈਟਸ ਨੇ।
ਜੀ ਜੀ ਹੂੰ
ਮੈਜੋਰਟੀ ਜਿਹੜੀ ਹੈ ਕੈਲੀਫੋਰਨੀਆ ਦੀ, ਉਹ ਡੈਮੋਕਰੈਟਸ ਦੀ ਆ। ਸਵਿੰਗ ਸਟੇਟਸ ਉਹ ਆ ਜਿਹੜੀਆਂ ਦੇ ਵਿੱਚੋਂ ਇਹਨਾਂ ਦੋਹਾਂ ਪਾਰਟੀਆਂ ਦਾ ਨਾ 19-21 ਦਾ ਹੀ ਫਰਕ ਆ।
ਜੀ।
ਉੱਥੇ ਫਿਰ ਜ਼ਰੂਰੀ ਨਹੀਂ ਕਿ ਉਹਨਾਂ ਦੀਆਂ ਵੋਟਾਂ ਘੱਟ ਗਈਆਂ ਹੋਣਗੀਆਂ, ਕਈ ਵਾਰੀ ਕਈ ਵੋਟ ਪਾਉਣ ਨਹੀਂ ਜਾਂਦੇ। ਜਾਂ ਡੈਮੋਕਰੈਟ ਹੋਵੇ ਬੰਦਾ, ਕਹਿੰਦਾ ਯਾਰ ਮੈਂ ਖੁਸ਼ ਨਹੀਂ ਕਿ ਬਾਈਡਨ ਨੇ ਫਿਰ ਡਿਕਲੇਅਰ ਕਰਤਾ ਆਪਣੇ ਆਪ ਨੂੰ ਪ੍ਰੈਜ਼ੀਡੈਂਟ, ਮੈਂ ਨਹੀਂ ਵੋਟ ਪਾਉਣੀ, ਮੈਂ ਕਿਸੇ ਨੂੰ ਵੀ ਨਹੀਂ ਪਾਉਣੀ, ਮੈਂ ਟਰੰਪ ਨੂੰ ਵੀ ਨਹੀਂ ਪਾਉਣੀ, ਮੈਂ ਜਾਣਾ ਹੀ ਨਹੀਂ। ਉਹਦਾ ਬਾਈਡਨ ਨੂੰ ਘਾਟਾ ਪੈਂਦਾ ਕਿਉਂਕਿ ਉਹ ਡੈਮੋਕਰੈਟ ਦਾ ਵੋਟਰ ਆ ਨਾ।
ਹੂੰ ਜੀ।
ਤੇ ਇਸ ਕਰਕੇ ਉਹ ਸਵਿੰਗ ਸਟੇਟਸ ਜਿਹੜੀਆਂ ਬਿਲਕੁਲ ਇੱਧਰ ਉੱਧਰ ਵਾਲੀਆਂ ਨਾ, ਹਰ ਇੱਕ ਜਿਹੜੀ ਸਟੇਟ ਆ ਜਿੱਥੇ ਅਸੀਂ ਇਲੈਕਟੋਰਲ ਕਾਲਜ ਦੇ ਮੈਂਬਰ ਚੁਣਦੇ ਆ, ਬਹੁਤ ਟਾਈਟ ਰੇਸਸ ਹੁੰਦੀਆਂ ਆ।
ਜੀ।
ਇਹ ਜਿਹੜੇ ਰਿਪਬਲਿਕਨ ਆ ਉਹਨਾਂ ਨੇ ਰਿਪਬਲਿਕਨ ਨੂੰ ਹੀ ਪਾਉਣੀ ਆ, ਜਿਹੜੇ ਡੈਮੋਕਰੈਟ ਆ ਉਹਨਾਂ ਨੇ ਡੈਮੋਕਰੈਟ ਨੂੰ ਪਾਉਣੀ ਆ। ਬਿਲਕੁਲ ਥੋੜ੍ਹੇ ਜਿਹੇ ਹਜ਼ਾਰ ਲੋਕ ਆ ਅਮਰੀਕਾ 'ਚ ਜਿਹੜੇ ਵੋਟ ਡਿਸਾਈਡ ਕਰਦੇ ਆ,
ਅੱਛਾ ਜੀ। ਹੂੰ
ਬਿਲਕੁਲ ਥੋੜ੍ਹੇ ਬੰਦੇ ਜਿਹੜੇ ਕਿ ਵੋਟ ਬਦਲ ਲੈਂਦੇ ਆ। ਜਾਂ ਤਾਂ ਉਹ ਦੂਸਰੀ ਪਾਰਟੀ ਨੂੰ ਪਾ ਦੇਣਗੇ ਜਾਂ ਫਿਰ ਉਹ ਕਿਸੇ ਨੂੰ ਵੀ ਨਹੀਂ ਪਾਉਂਦੇ, ਘਰੇ ਬੈਠੇ ਰਹਿੰਦੇ।
ਜੀ।
ਦੋਹਾਂ ਪਾਸਿਆਂ 'ਤੇ ਨੁਕਸਾਨ ਹੁੰਦਾ ਨਾ। ਜੇ ਤੁਸੀਂ ਰਿਪਬਲਿਕਨ ਪਾਰਟੀ ਨੂੰ ਛੱਡ ਕੇ ਡੈਮੋਕਰੈਟ ਨੂੰ ਪਾਤੀ, ਉਹ ਵੀ ਉਹਨਾਂ ਦਾ ਨੁਕਸਾਨ ਆ। ਜੇ ਤੁਸੀਂ ਰਿਪਬਲਿਕਨ ਨੂੰ ਨਾ ਡੈਮੋਕਰੈਟ ਨੂੰ ਪਾਈਏ, ਘਰ ਬੈਠੇ ਰਹੇ, ਉਹ ਵੀ ਨੁਕਸਾਨ ਆ।
ਜੀ।
ਪਰ ਇਹ ਥੋੜ੍ਹੇ ਜਿਹੇ ਬੰਦੇ ਕਰਦੇ ਆ, ਬਿਲਕੁਲ ਥੋੜ੍ਹੇ, ਹਜ਼ਾਰਾਂ ਦੀ ਗਿਣਤੀ ਇਹਨਾਂ ਦੀ, ਬਹੁਤੀ ਗਿਣਤੀ ਨਹੀਂ ਹੈ, ਐਡੀ ਵੱਡੀ ਯੂਨਾਈਟਿਡ ਸਟੇਟਸ ਦੀ ਪਾਪੂਲੇਸ਼ਨ ਹੈ, ਉਹਨਾਂ ਦੇ ਵਿੱਚੋਂ ਜ਼ਿਆਦਾ ਲੋਕੀ ਜਿਹੜੇ ਇਹ ਹੀ ਆ ਪਾਰਟੀਜ਼ਨ ਆ।
ਜੀ।
ਮੈਂ ਰਿਪਬਲਿਕਨ ਆ, ਮੈਂ ਇਹ ਤਾਂ ਇੱਕ ਦੂਜੇ ਦੇ ਰਿਸ਼ਤਾ ਨਹੀਂ ਕਰਦੇ।
ਹੂੰ
ਆ ਪਿੱਛੇ ਜਿਹੇ ਉਹਨਾਂ ਦੇ ਇੱਕ ਓਪੀਨੀਅਨ ਪੋਲ ਆਇਆ ਸੀ, ਸਟੂਡੈਂਟਸ ਨੂੰ ਪੁੱਛਦੇ ਆ, ਇਹ ਸਟੂਡੈਂਟਸ ਜਿਹੜੇ ਯੂਨੀਵਰਸਿਟੀ ਦੇ ਵਿੱਚ ਡੋਰਮਸ ਦੇ ਵਿੱਚ ਰਹਿੰਦੇ ਆ, ਜਿਹੜੇ ਤੁਸੀਂ ਅਸੀਂ ਸ਼ਾਇਦ ਇੰਡੀਆ ਦੇ ਵਿੱਚ ਕੀ ਕਹਿੰਦੇ ਹੁੰਦੇ, ਜਿਹੜੇ ਹੋਸਟਲ ਕਹਿੰਦੇ ਹੁੰਦੇ, ਇੱਥੇ ਡੋਰਮਸ ਕਹਿੰਦੇ ਆ ਉਹਨਾਂ ਨੂੰ।
ਜੀ ਜੀ। ਹੋਸਟਲ। ਜੀ।
ਡੋਰਮਸ ਦੇ ਵਿੱਚ ਜਿਹੜੇ ਰਹਿੰਦੇ ਆ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਮਤਲਬ ਦੂਸਰੀ ਪਾਰਟੀ ਦਾ ਕੋਈ ਜਿਹੜਾ ਬੰਦਾ ਕੈਂਡੀਡੇਟ ਨਾਲ ਸਟੂਡੈਂਟ ਹੋਵੇ ਉਹਨਾਂ ਨਾਲ ਰਹਿ ਸਕਦੇ? 55% ਸਟੂਡੈਂਟ ਇਹ ਕਹਿ ਰਹੇ ਨਹੀਂ, ਅਸੀਂ ਨਹੀਂ ਇੱਕ ਦੂਜੇ ਨਾਲ ਰਹਿ ਸਕਦੇ।
ਇਹ ਉਹ ਸਟੂਡੈਂਟ, ਮਤਲਬ ਇਹ ਉਹ ਲੋਕ ਆ ਜਿਹੜੇ ਓਪਨ ਮਾਈਂਡਡ ਹੋਣੇ ਚਾਹੀਦੇ ਆ।
ਜੀ ਜੀ
ਅਸੀਂ ਸੋਚਦੇ ਹਾਂ ਵੀ ਇਹ ਪੜ੍ਹੇ ਲਿਖੇ ਬੰਦੇ ਆ, ਤਾਂ ਉਹ ਕਹਿੰਦੇ ਆ ਵੀ ਦੇਖੋ, ਉਹ ਇੱਕ ਬੰਦੇ ਦੇ ਵਿਚਾਰ ਹੀ ਵੱਖਰੇ ਆ ਨਾ, ਪਰ ਉਹ ਕਹਿੰਦੇ ਨਹੀਂ, ਮੈਂ ਉਹਨਾਂ ਨਾਲ ਰਹਿਣਾ ਵੀ ਨਹੀਂ ਚਾਹੁੰਦਾ, ਤੇ ਇਹਨਾਂ ਨੇ ਵੋਟ ਕਿੱਥੋਂ ਪਾ ਦੇਣੀ ਆ? ਸੋ ਪਾਰਟੀਜ਼ਨਸ਼ਿਪ ਜਿਹੜੀ ਬਹੁਤ ਤਕੜੀ ਆ ਉੱਥੇ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ। ਸਾਡੇ ਕੋਲ ਬਹੁਤ ਲੰਬੀਆਂ ਗੱਲਾਂ ਆ ਤੇ ਇਸ ਕਰਕੇ ਅਸੀਂ ਤੁਹਾਨੂੰ ਤਕਲੀਫ ਦਿੱਤੀ ਵੀ ਬਾਹਰ ਤਾਂ ਕੀ, ਅਮਰੀਕਾ ਦੇ ਵਿੱਚ ਵੀ ਸਾਰੇ ਲੋਕਾਂ ਨੂੰ, ਖਾਸ ਕਰ ਸਾਡਿਆਂ ਨੂੰ ਇਹ ਪ੍ਰੋਸੈਸ ਦੀ ਚੰਗੀ ਤਰ੍ਹਾਂ ਸਮਝ ਨਹੀਂ ਔਰ ਜਿਹਦੀ ਕਿ ਬਹੁਤ ਲੋੜ ਸੀ। ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਗੱਲਬਾਤ ਕੀਤੀ, ਬਹੁਤ ਬਹੁਤ ਮਿਹਰਬਾਨੀ।
Thank you.
ਦੋਸਤੋ, ਡਾਕਟਰ ਸ਼ਿੰਦਰ ਪੁਰੇਵਾਲ ਹੋਣਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸਾਨੂੰ ਇਹਨਾਂ ਕੋਲੋਂ ਟਾਈਮ ਮਿਲਦਾ, ਅਸੀਂ ਅੱਗੇ ਜਿਹੜੇ ਇਹਦੇ ਹੋਰ ਸਟੇਟਸ ਕੀ ਨੇ, ਕਾਉਂਟੀਜ਼ ਕੀ ਨੇ, ਮਤਲਬ ਇੱਕ ਚੰਗੇ ਭਲੇ ਪੜ੍ਹੇ ਲਿਖੇ ਬੰਦੇ ਦੀ ਲੋੜ ਆ ਇਹ ਸਾਰੇ ਕੁਛ ਨੂੰ ਸਮਝਣ ਦੇ ਲਈ ਵੀ ਕਿ ਉਹਨੇ ਵੋਟ ਕਿਹਨੂੰ ਕਿੱਦਾਂ ਪਾਉਣੀ ਆ। ਕਈ ਵਾਰੀ ਸਾਡੇ ਲੋਕਾਂ ਨੂੰ ਉੱਥੇ ਇਸ ਗੱਲ ਦੀ ਓਨੀ ਜ਼ਿਆਦਾ ਸਮਝ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਹੈ।